ਬਠਿੰਡਾ ਦੀ ਖਬਰ ਹੈ, ਜਿੱਥੇ ਕਿ ਕੁੜੀ ਨੇ ਆਪਣੇ ਹੀ ਪਿੰਡ ਦੇ ਵਿੱਚ ਲਵ ਮੈਰਿਜ ਕਰਾਈ, ਪਰ ਉਸ ਨੂੰ ਇਹਦਾ ਅੰਜਾਮ ਕਈ ਸਾਲਾਂ ਬਾਅਦ ਭੁਗਤਣਾ ਪਿਆ। ਉਹਦੀ ਮਾਸੂਮ ਧੀ ਤੇ ਉਹਨੂੰ ਅ, ਕਹੀਆਂ ਮਾਰ-ਮਾਰ ਕੇ ਉਹਦੇ ਭਰਾ ਵੱਲੋਂ ਹੀ, ਯਾਨੀ ਕਿ ਕੁੜੀ ਦੇ ਭਰਾ ਵੱਲੋਂ ਹੀ ਔਰ ਉਹਦੇ ਡੈਡੀ ਵੱਲੋਂ, ਯਾਨੀ ਕਿ ਜੇ ਦੋਹਤਰੀ ਦੀ ਗੱਲ ਕਰੀਏ, ਮਾਸੂਮ ਦੋਹਤੀ ਦੀ ਗੱਲ ਕਰੀਏ, ਤਾਂ ਉਹਦੇ ਨਾਨੇ ਵੱਲੋਂ ਤੇ ਮਾਮੇ ਵੱਲੋਂ ਅ, ਕਹੀਆਂ ਮਾਰ-ਮਾਰ ਕੇ ਬੜਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਔਰ ਇਹ ਪੂਰੀ ਖਬਰ ਬਠਿੰਡਾ ਦੀ ਹੈ ਔਰ ਅੱਜ ਵੀ ਲੋਕ ਇਦਾਂ ਦੇ ਨੇ ਜਿਹੜੇ ਕਿ ਮਾਸੂਮ ਦਾ ਕਤਲ ਕਰਨ ਬਾਰੇ ਵੀ ਸੋਚਦੇ ਨਹੀਂ ਹੈ। ਔਰ ਬਠਿੰਡਾ ਦੇ ਪਿੰਡ ਵਿਰਕ ਕਲਾਂ ਦੇ ਵਿੱਚ ਲਵ ਮੈਰਿਜ ਕਰਵਾਉਣ ਵਾਲੀ ਲੜਕੀ ਦੇ ਉੱਤੇ ਉਹਦੇ ਹੀ ਪਿਓ ਨੇ ਤੇ ਭਰਾ ਨੇ ਅਜਿਹਾ ਕਾਤਲਾਨਾ ਹਮਲਾ ਕੀਤਾ, ਕਹੀਆਂ ਮਾਰ-ਮਾਰ ਕੇ ਉਸ ਦੀ ਮਾਸੂਮ ਧੀ ਤੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਹਦਾ ਪਤੀ ਜਿਹੜਾ ਆ ਉਹ ਕਿਸੇ ਬੈਂਕ ਦੀ ਵੈਨ ਚਲਾਉਂਦਾ ਆ ਤੇ ਸਵੇਰੇ ਤੜਕੇ ਕੰਮ ਨੂੰ ਨਿਕਲ ਗਿਆ। ਕਹਿੰਦੇ ਕਿ ਮੇਰੀ ਬੇਟੀ ਨੂੰ ਥੋੜਾ ਜਿਹਾ ਜ਼ੁਕਾਮ ਸੀਗਾ ਤੇ ਦਵਾਈ ਲੈਣ ਗਏ ਆ, ਪਰ ਉਸ ਤੋਂ ਬਾਅਦ ਮੈਨੂੰ ਖਬਰ ਮਿਲਦੀ ਹੈ ਕਿ ਉਹਦੇ ਘਰ ਇਹ ਕੁਝ ਹੋ ਗਿਆ। ਕਿੱਡਾ ਵੱਡਾ ਭਾਣਾ ਵਰਤ ਗਿਆ ਔਰ ਐਡਾ ਵੱਡਾ ਦਿਲ ਕਿੱਥੋਂ ਲੈ ਕੇ ਆਉਂਦੇ ਨੇ ਕੋਈ ਕਿ ਮਾਸੂਮ ਦੇ ਨਾਲ ਅਜਿਹਾ ਕਰੋ। ਹਾਲਾਂਕਿ ਅ, ਜਿਹੜਾ ਆ ਬਹੁਤ ਗਲਤ ਹੋਇਆ, ਆਪਦੇ ਪਿੰਡ ਦੇ ਵਿੱਚ ਵਿਆਹ ਕਰਾਇਆ ਸੀਗਾ ਔਰ ਉਸ ਤੋਂ ਬਾਅਦ ਇਹ ਸਾਰੀ ਘਟਨਾ ਸਾਹਮਣੇ ਆਉਂਦੀ ਹੈ ਔਰ ਦਿਲ ਦਹਿਲ ਜਾਂਦਾ ਆ ਕਿ ਮਾਸੂਮ ਦੇ ਨਾਲ ਐਦਾਂ ਕੋਈ ਕਿਵੇਂ ਕਰ ਸਕਦਾ।